ਅੱਜ 3 ਸਾਲ ਪੂਰੇ ਹੋਏ ਨੇ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਹਨਾਂ ਦੀ ਅਰਦਾਸ ਹੋਈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸ਼ਾਂਤਮਈ ਮੀਟਿੰਗ ਹੈ। ਇਸ ਦਾ ਅੱਗੇ ਮੀਟਿੰਗ ਦੇ ਵਿੱਚ ਪ੍ਰੋਗਰਾਮ ਹੋਊਗਾ, ਅਗਲਾ ਕੀ ਪ੍ਰੋਗਰਾਮ ਹੈ ਜੀ।
ਤੇ ਸਰ, ਜਿਵੇਂ ਪਹਿਲਾਂ ਵੀ ਚੰਡੀਗੜ੍ਹ ਮੀਟਿੰਗ ਤੋਂ ਬਾਅਦ ਆਪਣਾ ਮਾਰਚ ਦਾ ਜਿਹੜੀ ਕਾਲ ਹੁੰਦੀ ਸੀ ਕਿ ਚੰਡੀਗੜ੍ਹ ਵੱਲ ਜਾਵਾਂਗੇ, ਗੁਰੂ ਕੂਚ ਕਰਾਂਗੇ, ਤੇ ਇਸ ਵਾਰੀ ਕੋਈ ਪ੍ਰੋਗਰਾਮ ਹੈ?
ਹਾਂਜੀ, ਜਿਵੇਂ ਹੋਊਗਾ ਹੁਕਮ ਉਵੇਂ ਅਸੀਂ ਕਰਾਂਗੇ ਜਥੇਬੰਦੀਆਂ ਦਾ।
ਤੇ ਜਿਵੇਂ ਪਿਛਲੀ ਵਾਰ ਆਪਣਾ ਕਲੈਸ਼ ਹੋ ਗਿਆ ਸੀ ਚੰਡੀਗੜ੍ਹ ਪੁਲਿਸ ਨਾਲ, ਤੇ ਇਹੋ ਜਿਹੇ ਸਥਿਤੀ ਨਾਲ ਕਿਸ ਤਰੀਕੇ ਨਾਲ?
ਨਹੀਂ, ਕੋਸ਼ਿਸ਼ ਕਰਾਂਗੇ ਵੀ ਸ਼ਾਂਤਮਈ ਰਵੇ। ਜੇ ਕਿਸੇ ਸ਼ਾਂਤ ਨੂੰ ਕੋਈ ਨਹੀਂ ਰਹਿਣ ਦਿੰਦਾ ਤੇ ਫਿਰ ਜੋ ਹੋਏਗਾ ਉਹ ਹੋਏਗਾ।
3 ਸਾਲ ਹੋ ਚੱਲੇ ਇਸ ਮੋਰਚੇ ਲੱਗੇ ਨੂੰ। 3 ਸਾਲਾਂ ਤੋਂ ਬੰਦੀ ਸਿੰਘਾਂ ਦੇ ਲਈ ਜੋ ਮੋਰਚਾ ਚੱਲਦਾ ਪਿਆ, ਉਹਦੀ ਇੱਕ ਇਕੱਠ ਆ, ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਕਰੀ ਜਾਂਦੀ ਹੈ ਕਿ ਮੋਰਚੇ ਨੂੰ ਪ੍ਰਫੁੱਲਤ ਕਰਿਆ ਜਾਵੇ। ਜਿੱਦਾਂ ਇਹ ਨਵਾਂ ਮੋਰਚਾ ਲੱਗਾ ਸੀਗਾ, ਉਵੇਂ ਹੀ ਦੁਬਾਰਾ ਉਸੇ ਰੂਪਰੇਖਾ ਦੇ ਵਿੱਚ ਆਵੇ ਮੋਰਚਾ। ਜਾ ਕੇ ਗੱਲਬਾਤ ਕਰਾਂਗੇ ਅੰਦਰ, ਕਿਉਂਕਿ ਆਗੂ ਬੈਠੇ ਆ ਸਾਡੇ ਨਾਲ, ਮਨਦੀਪ ਸਿੰਘ ਵਿਦਿਆਰਥੀ, ਬਾਬਾ ਮਾਨ ਸਿੰਘ ਨੇ, ਬਾਬਾ ਕੁਲਵਿੰਦਰ ਸਿੰਘ ਦੀ ਜਥੇਬੰਦੀ ਤੋਂ, ਤੇ ਜਾ ਕੇ ਹੁਣ ਗੱਲਬਾਤ ਕਰਦੇ ਹਾਂ। ਜੇ ਕੋਈ ਮਾਰਚ ਕੱਢਿਆ ਜਾਊਗਾ, ਜੇ ਉਹ ਨਾਲ ਡਟ ਕੇ ਮਾਰਚ ਕੱਢਾਂਗੇ, ਸ਼ਾਂਤਮਈ ਮਾਰਚ ਕੱਢਾਂਗੇ।
ਸਰ, ਲਗਾਤਾਰ ਪਿਛਲੇ 3 ਸਾਲਾਂ ਤੋਂ ਆਪਾਂ ਚੰਡੀਗੜ੍ਹ ਜਾਣ ਦੀ ਮੰਗ ਕਰ ਰਹੇ ਹਾਂ, ਲੇਕਿਨ ਚੰਡੀਗੜ੍ਹ ਸਾਨੂੰ ਐਂਟਰੀ ਨਹੀਂ ਦਿੱਤੀ ਜਾਂਦੀ, ਤੇ ਉਸ ਨੂੰ ਲੈ ਕੇ ਆਪਣਾ ਵਿਵਾਦ ਵੀ ਦੇਖਣ ਨੂੰ ਮਿਲਿਆ। ਤੇ ਇਸ ਵਾਰ ਵੀ ਕੁਛ ਇਹੋ ਜਿਹਾ ਹੈਗਾ ਜੀ?
ਵੇਖੋ, ਚੰਡੀਗੜ੍ਹ ਪਹਿਲਾਂ ਵੀ ਜਿੰਨੀ ਵਾਰ ਪ੍ਰਸ਼ਾਸਨ ਦੇ ਤਾਲਮੇਲ ਨਾਲ ਗੱਲ ਹੋਈ ਹੈ, ਚੰਡੀਗੜ੍ਹ ਗਏ ਵੀ ਆ। ਜਿਵੇਂ ਪ੍ਰਸ਼ਾਸਨ ਨੇ ਰੂਟ ਲਾਇਆ, ਰੂਟ ਦੇ ਮੁਤਾਬਕ ਗਏ ਆ। ਪਿਛਲੀ ਵਾਰ ਥੋੜ੍ਹਾ ਜਿਹਾ ਇੱਕ ਜ਼ਿਆਦਾ ਹੀ ਪੇਚਾ ਪੈ ਗਿਆ ਸੀ, ਜਿਹਨੂੰ ਕਹਿ ਸਕਦੇ ਹਾਂ ਆਪਾਂ ਪ੍ਰਸ਼ਾਸਨ ਦੇ ਨਾਲ, ਕਿ ਉਹ ਨਹੀਂ ਗੱਲ ਬਣੀ। ਲੇਕਿਨ ਚੰਡੀਗੜ੍ਹ ਜਾਣ ਤੋਂ ਰੋਕਦੇ ਵੀ ਨਹੀਂ ਗਏ, ਤੇ ਵੇਖਿਆ ਜਾਵੇ ਤੇ ਅੱਧਾ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਾ ਵੀ ਹੋਇਆ। ਇੱਥੇ ਮੋਹਾਲੀ ਹੈ, ਮੋਹਾਲੀ ਤੋਂ ਅੱਗੇ ਚੰਡੀਗੜ੍ਹ ਦੀ ਹੱਦ ਆ। ਜਾਣਾ ਕਿੱਥੇ? ਚੰਡੀਗੜ੍ਹ 'ਚ ਹੀ ਬੈਠੇ ਆ। ਜਾਣ ਨੂੰ ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਖਾਲਸਾ ਚਾਹਵੇ ਤੇ ਕੀ ਨਹੀਂ ਕਰ ਸਕਦਾ, ਕਿਉਂਕਿ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਦਾ ਹੀ ਇੱਕ ਹਿੱਸਾ ਹੈ। ਉਹ ਇੱਕ ਵੈਸੇ ਉਹਨਾਂ ਨੇ ਇੱਕ ਉਹਨੂੰ ਐਲਾਨਿਆ ਹੋਇਆ ਕਿ ਆਪਾਂ ਸਟੇਟ ਐਲਾਨਣ ਦੀ ਇੱਕ ਪਲਾਨ ਕਰਦੇ ਪਏ ਆ ਵੀ ਚੰਡੀਗੜ੍ਹ ਨੂੰ ਵੀ ਰਾਜਧਾਨੀ ਹੈ, ਤੇ ਉਹ ਪੰਜਾਬ ਦੀ ਰਾਜਧਾਨੀ ਨਾ।
ਇਹ ਵੀ ਕਿਹਾ ਜਾ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ 22 ਤਰੀਕ ਨੂੰ ਹੋ ਸਕਦੀ ਹੈ, ਕਿਉਂਕਿ ਅਮਿਤ ਸ਼ਾਹ ਪੰਜਾਬ ਆ ਰਹੇ ਨੇ।
ਉਹ ਦੇਖੋ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਅਮਿਤ ਸ਼ਾਹ ਔਰ ਜਾਂ ਲਾ ਲਓ ਜਾਂ ਸਰਕਾਰਾਂ ਮੌਕੇ ਦੀਆਂ ਹੁੰਦੀਆਂ, ਕਿਉਂਕਿ ਪੰਜਾਬ ਦਾ ਇਲੈਕਸ਼ਨ ਬੜਾ ਸਿਰ ਤੇ ਖੜਿਆ ਆ ਕੇ, ਉਹਦੇ ਵਿੱਚ ਝੂਠੇ ਵਾਅਦੇ ਕਰਨੇ ਸਰਕਾਰਾਂ ਵਾਸਤੇ ਕੋਈ ਵੱਡੀ ਗੱਲ ਨਹੀਂ। ਅਮਿਤ ਸ਼ਾਹ ਹੋਵੇ, ਚਾਹੇ ਮੋਦੀ ਹੋਵੇ, ਚਾਹੇ ਪੰਜਾਬ ਦੀ ਸਟੇਟ ਹੋਵੇ, ਉਹਦੀ ਕੋਈ ਗੌਰਮੈਂਟ ਹੋਵੇ, ਝੂਠਾ ਵਾਅਦਾ ਕੋਈ ਵੀ ਕਰ ਸਕਦਾ, ਕਿਉਂਕਿ ਹਮੇਸ਼ਾ ਹੀ ਇਹਨਾਂ ਨੇ ਐਵੇਂ ਕਰਿਆ। ਬੰਦੀ ਸਿੰਘਾਂ ਦੇ ਨਾਮ ਤੋਂ, ਪੰਥ ਦੇ ਨਾਮ ਤੋਂ ਇਹਨਾਂ ਨੇ ਝੂਠਾ ਵਾਅਦਾ ਕਰਕੇ ਹੁਣ ਤੱਕ ਆਪਣੀ ਸਰਕਾਰਾਂ ਬਣਾਈਆਂ ਨੇ, ਤੇ ਹੁਣ ਵੀ ਬਣਾਉਣ ਦੇ ਵਿੱਚ ਕੰਮ ਇਹੀ ਕਰਨਗੇ।
ਤੇ ਅੱਜ ਕਹਿੰਦੇ ਵੀ ਸ਼ਾਂਤੀਮਈ ਮੀਟਿੰਗ ਹੀ ਹੋਏਗੀ, ਮਾਰਚ ਸ਼ਾਇਦ ਨਾ ਕੱਢਿਆ ਜਾਏ।
ਹਾਂ, ਸ਼ਾਂਤਮਈ ਮੀਟਿੰਗ ਹੋ ਸਕਦੀ ਹੈ। ਜੇ ਕੋਈ ਮਾਰਚ ਕੱਢਿਆ ਗਿਆ, ਉਹ ਵੀ ਸ਼ਾਂਤਮਈ ਕੱਢਿਆ ਜਾਊਗਾ।
ਠੀਕ ਹੈ।
ਮਾਰਚ ਦੀ ਕੋਈ ਇਨਫੋਰਮੇਸ਼ਨ ਨਹੀਂ ਗੀ। ਇਹਨਾਂ ਨੇ ਅੱਜ 3 ਸਾਲ ਕੰਪਲੀਟ ਹੋਏ ਨੇ, ਪਾਠ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਪਾਠ ਦੇ ਭੋਗ ਪਾ ਕੇ ਇਹਨਾਂ ਨੇ ਉੱਥੇ ਹੀ ਕੋਈ ਆਪਣਾ ਕੀਰਤਨ ਵਗੈਰਾ ਕਰਨਾ, ਹੋਰ ਨਹੀਂ ਕੋਈ।
ਤੇ ਸ਼ਾਂਤੀਮਈ ਕਹਿ ਰਹੇ ਸੀ ਕਿ ਜੋ ਵੀ ਹੋਏਗਾ ਵੀ, ਪਰ ਮਾਰਚ ਨਹੀਂ ਕੱਢਿਆ ਜਾਏਗਾ।
ਹਾਂ, ਉਹਨਾਂ ਦੇ ਨਹੀਂ, ਹਲੇ ਤੱਕ ਤਾਂ ਕੋਈ
ਚੰਡੀਗੜ੍ਹ ਪੁਲਿਸ ਦੇ ਨਾਲ ਕੀ ਕੋਆਰਡੀਨੇਸ਼ਨ ਦੀ ਮੀਟਿੰਗ ਚੱਲ ਰਹੀ ਸੀਗੀ ਜੀ, ਕੀ ਉਹਦੇ 'ਚ ਕਿਹਾ ਗਿਆ ਜੀ?
ਨਹੀਂ। ਚੰਡੀਗੜ੍ਹ ਪੁਲਿਸ ਨਾਲ ਤਾਂ ਇਹਨਾਂ ਦੀ ਕੋਈ ਗੱਲ ਹੋ ਸਾਨੂੰ ਪਤਾ ਨਹੀਂ, ਵੈਸੇ ਪੀਸਫੁਲ ਉਹਨਾਂ ਦਾ ਹੈਗਾ ਕੋਈ। ਜਦੋਂ ਮਾਰਚ ਚੰਡੀਗੜ੍ਹ ਜਾਣਾ ਹੀ ਉਹਨਾਂ ਨੇ।
ਤੇ ਸਰ, ਅੱਜ ਆਪਾਂ ਆਪਣੇ ਵੱਲੋਂ ਕਿਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਹੈਗੀਆਂ ਮੋਹਾਲੀ ਪੁਲਿਸ ਵੱਲੋਂ?
ਦੇਖੋ, ਉਹ ਤਾਂ ਜੇ ਹੁਣ ਇਹਨਾਂ ਨੇ ਇਕੱਠ ਰੱਖਿਆ ਹੈਗਾ, ਲੋਕ ਇੱਥੇ ਆਉਣਗੇ, ਪਬਲਿਕ ਦੀ ਮੂਵਮੈਂਟ ਹੁੰਦੀ ਹੈ, ਟ੍ਰੈਫਿਕ ਨੂੰ ਸਮੂਥ ਰੱਖਣ ਵਾਸਤੇ ਕਿਸੇ ਨੂੰ ਹਰਾਸਮੈਂਟ ਉਹਦੇ ਕਰਕੇ ਤਾਂ ਆਪਾਂ ਟ੍ਰੈਫਿਕ ਨੂੰ ਰੱਖ ਕੇ ਪੁਲਿਸ ਲਾਈ ਹੈ ਮੇਨ।
ਤਕਰੀਬਨ ਕਿੰਨੀ ਫੋਰਸ ਲਾਈ ਹੈ?
ਕਿੰਨੀ ਕੁ ਪੁਲਿਸ ਡਿਪਿਊਟ ਕੀਤੀ ਗਈ ਹੈ ਜੀ?
ਕਿਹੜੇ ਕਿਹੜੇ ਰਸਤੇ ਆ ਉਹਦੇ?
ਦੇਖੋ, ਐਗਜ਼ੈਕਟ ਤਾਂ ਨਹੀਂ ਮੈਂ ਤੁਹਾਨੂੰ ਗਿਣਤੀ, ਪਰ ਜਿੰਨੇ ਵੀ ਆਪਣੇ ਵਨਰ ਪੁਆਇੰਟ ਨੇ, ਜਿੰਨੀਆਂ ਟ੍ਰੈਫਿਕ ਲਾਈਟਸ ਨੇ ਮੇਨ, ਜਿੱਥੇ ਲੱਗਦਾ ਵੀ ਟ੍ਰੈਫਿਕ ਜਾਮ ਕੋਈ ਕਿਓਸ ਹੋ ਸਕਦਾ, ਉੱਥੇ ਲਾਏ ਨੇ ਬੰਦੇ।
ਡਾਈਵਰਟ ਕੀਤਾ ਗਿਆ ਕੁਛ, ਰੂਟ ਪਲਾਨ ਕੀਤਾ ਗਿਆ ਕੁਛ?
ਨਹੀਂ, ਡਾਈਵਰਟ ਕੋਈ ਨਹੀਂ ਕੀਤਾ, ਸਿਰਫ ਆ ਬਾਈਪਾਸ ਚੌਂਕ ਤੋਂ ਧਰਨੇ ਵਾਲੀ ਸੜਕ ਬੰਦ ਹੈ, ਬਾਕੀ ਸਾਰੇ ਖੁੱਲੇ ਨੇ।
ਠੀਕ ਹੈ, thank you.